ਜੇ ਪੰਜਾਬ ਸਰਕਾਰ ਨੇ ਸਾਡੇ ਨਾਲ ਕਦੇ ਪੰਗਾ ਖੜਾ ਕੀਤਾ ਤਾਂ ਅਸੀਂ ਭਗਵੰਤ ਮਾਨ ਨੂੰ ਕਹਿ ਦੇਣਾ ਚਾਹੁੰਦੇ ਆ ਵੀ ਪੰਜਾਬ ਦੇ ਕਿਸੇ ਥਾਂ ਤੇ ਵੜਨ ਨਹੀਂ ਦੇਵਾਂਗੇ ਕਿਸੇ ਰੈਲੀ ਤੇ ਇਹ ਇਹ ਯਾਦ ਰੱਖੇ ਕੱਲਾ ਸਾਡੇ ਦੇਸ਼ ਵਿੱਚ ਇੰਨੀ ਕਿਸਾਨ ਅੰਦੋਲਨ ਐ ਇਸ ਵੇਲੇ ਫਰਾਂਸ ਦੇ ਵਿੱਚ ਇਹਦੋਂਗਾ ਜਰਮਨ ਦੇ ਵਿੱਚ ਤੇ ਹੋਰ ਨਾ ਮੁਲਕਾਂ 'ਚ ਵੀ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਫੈਲ ਚੁੱਕਾ ਵਾ ਤੇ ਰਾਮਰਾਲਾ ਜੀ ਦੇ ਮੰਦਿਰ ਦਾ ਉੱਥੇ ਉਦਘਾਟਨ ਕੀਤਾ ਨਵਾਂ ਬਣਾਇਆ ਮੈਂ ਕਹਿੰਦਾ ਵੀ ਇਹੋ ਜੀ ਸਰਕਾਰ ਦੇ ਵਿੱਚ ਕਿਸਾਨਾਂ ਦੇ ਕਾਤਲ ਮੰਤਰੀ ਨਹੀਂ ਹੋਣੇ ਚਾਹੀਦੇ ਦੇਖੋ ਜਿਹੜਾ ਆਪਾਂ ਉੱਤਰ ਭਾਰਤੀਆਂ 18 ਜਥੇਬੰਦੀਆਂ ਦਾ ਫੋਰਮ ਖੜਾ ਕੀਤਾ ਸੀ ਲਗਭਗ ਉਹਨੂੰ 6-7 ਮਹੀਨੇ ਹੋ ਗਏ ਆ ਔਰ ਹੁਣ ਜਦੋਂ ਦਾ ਅਸੀਂ 13 ਫਰਵਰੀ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਵਾ ਤੇ ਪੂਰੇ ਦੇਸ਼ ਭਰ ਦੇ ਵਿੱਚੋਂ ਵੱਡੇ ਪੱਧਰ ਤੇ ਜਥੇਬੰਦੀਆਂ ਸ਼ਾਮਲ ਹੋਈਆਂ ਵਾ ਤਾਂ ਹੁਣ ਕਹਿ ਲਈਏ ਕਿ ਦੇਸ਼ ਦੀਆਂ 76 ਕਿਸਾਨ ਮਜ਼ਦੂਰ ਜਥੇਬੰਦੀਆਂ ਦਾ ਇਹ ਮੋਰਚਾ ਦੇਸ਼ ਵਿਆਪੀ ਹੋ ਗਿਆ ਵਾ ਔਰ ਲਗਭਗ ਕਹਿ ਲੋ ਇਹਦੇ ਵਿੱਚ ਤਾਮਲ ਲਾਡੂ ਦੀਆਂ 22 ਜਥੇਬੰਦੀਆਂ ਪੌਂਡੀਚੇਰੀ ਤੋਂ 5 ਜਥੇਬੰਦੀਆਂ ਇੱਦਾਂ ਕੇਰਲਾ ਦੇ ਵਿੱਚੋਂ 17 ਜਥੇਬੰਦੀਆਂ ਬਿਹਾਰ ਦੇ ਵਿੱਚੋਂ ਤਕਰੀਬਨ 5 ਜਥੇਬੰਦੀਆਂ ਮੱਧ ਪ੍ਰਦੇਸ਼ ਹੋ ਗਿਆ ਰਾਜਸਥਾਨ ਦੇ ਵਿੱਚੋਂ 6 ਜਥੇਬੰਦੀਆਂ ਇਸੇ ਤਰੀਕੇ ਨਾਲ ਆਪਣਾ ਹਰਿਆਣਾ ਦੇ ਵਿੱਚੋਂ ਪੰਜਾਬ ਦੇ ਵਿੱਚੋਂ ਯੂਪੀ ਦੇ ਵਿੱਚੋਂ ਤੋਂ ਮਤਲਬ ਪੂਰੇ ਭਾਰਤ ਦੀਆਂ ਲਗਭਗ 70 ਕਿਸਾਨ ਮਜ਼ਦੂਰ ਜਥੇਬੰਦੀਆਂ ਦਾ ਇਹ ਮੋਰਚਾ ਬਣ ਗਿਆ ਵਾ ਤਾਂ ਉਹ ਜਿਹੜਾ ਵਾ ਮੋਰਚਾ ਹੁਣ ਆਪਣੀਆਂ ਜਿਹੜੀਆਂ ਤਿਆਰੀਆਂ ਉਹ ਜੰਗੀ ਪદ્ધਤ ਤੇ ਰੋਜ਼ ਬਾ ਰੋਜ਼ ਕਰ ਰਿਹਾ ਹੈਗਾ ਵਾ ਔਰ ਪੂਰੇ ਦੇਸ਼ ਚੋਂ ਅਸੀਂ ਦੇਖਿਆ ਕਿ ਕਿਸਾਨਾਂ ਮਜ਼ਦੂਰਾਂ ਦੀਆਂ ਸਮੱਸਿਆ ਸਾਰੇ ਥਾਂ ਹੈਗੀਆਂ ਵਾ ਹੁਣ ਤੁਸੀਂ ਦੇਖੋ ਵੀ ਜਿਵੇਂ ਕਾਰਪੋਰੇਟ ਹਮਲਾ ਕਰ ਰਿਹਾ ਕੱਲਾ ਸਾਡੇ ਦੇਸ਼ ਵਿੱਚ ਇੰਨੀ ਕਿਸਾਨ ਅੰਦੋਲਨ ਐ ਇਸ ਵੇਲੇ ਫਰਾਂਸ ਦੇ ਵਿੱਚ ਇਹਦੋਂਗਾ ਜਰਮਨ ਦੇ ਵਿੱਚ ਤੇ ਹੋਰ ਨਾ ਮੁਲਕਾਂ ਚ ਵੀ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਫੈਲ ਚੁੱਕਾ ਵਾ ਤੇ ਵਿਸ਼ਵਵਿਆਪੀ ਇਹ ਅੰਦੋਲਨ ਦਾ ਰੂਪ ਧਾਰ ਰਹੇ ਨੇ ਦੂਸਰਾ ਹੈਗਾ ਵੀ ਜਿਵੇਂ ਸਾਡੇ ਦੇ ਪਹਿਲੋਂ ਹਮਲਾ ਸੀਗਾ ਵੀ ਸਾਡੀ ਖੇਤੀ ਮੰਡੀ ਟੁੱਟਣੀ ਆ ਜਾਂ ਸਾਡੀ ਜ਼ਮੀਨ ਖੁੱਸਣੀ ਆ ਉਹ ਜੋਂ ਦਾ ਕਿਉਂ ਹੈਗਾ ਵਾ ਅਸਲ ਵਿੱਚ ਵਿਦੇਸ਼ਾਂ ਤੋਂ ਜੜੀਆਂ ਵਾ ਫਸਲਾਂ ਮੰਗਾ ਕੇ ਸਾਡੀ ਮੰਡੀ ਵਿੱਚ ਡੰਪ ਕੀਤੀਆਂ ਜਾ ਰਹੀਆਂ ਵਾ ਜਿਹਦੇ ਵਿੱਚ ਕਣਕ ਛੋਲੇ ਪੁਲਟਰੀ ਗੇਰੀ ਫਾਲ ਸਬਜ਼ੀਆਂ ਦਾ ਫੈਸਲਾ ਹੋ ਚੁੱਕਾ ਵਾ ਤੋਂ ਜਦੋਂ ਵਿਦੇਸ਼ੀ ਫਸਲਾਂ ਆ ਕੇ ਸਾਡੀ ਮੰਡੀ ਵਿੱਚ ਡੰਪ ਹੋਈਆਂ ਤੇ ਸਾਡੀ ਖੇਤੀ ਮੰਡੀ ਬਰਬਾਦ ਹੋਣੀ ਆ ਦੂਸਰੇ ਬੰਨੇ ਜਿਹੜਾ ਲੈਂਡ ਐਕ acquisition ਐਕਟ ਆ ਜਿਹੜਾ ਮੋਦੀ ਜੀ ਹੋਣਾ 2015 ਵਿੱਚ ਮਾਡਲ ਐਕਟ ਦੇ ਵਿੱਚੋਂ ਬਣਾਇਆ ਔਰ ਉਹਦੇ ਵਿੱਚ ਪਹਿਲੇ ਐਕਟਾਂ ਦੇ ਵਿੱਚ ਇਹ ਪ੍ਰਾਵਧਾਨ ਸੀਗਾ ਵੀ ਜੇ ਜ਼ਮੀਨ ਖੋਣੀ ਆ ਤੇ ਕਿਸਾਨਾਂ ਦੀ ਸਹਿਮਤੀ ਲਾਓ ਵੀ ਉਹ ਜ਼ਮੀਨ ਦੇਣਾ ਚਾਹੁੰਦੇ ਆ ਕਿ ਨਹੀਂ ਦੇਣਾ ਚਾਹੁੰਦੇ ਇਹ ਲੈਂਡ ਹੁਣ ਕੱਢ ਦਿੱਤੀ ਗਈ ਆ ਵੀ ਕਿਸਾਨਾਂ ਦੀ ਸਹਿਮਤੀ ਤੋਂ ਬਗੈਰ ਵੀ ਜ਼ਮੀਨਾਂ ਖੋਈਆਂ ਜਾਣਗੀਆਂ ਸੋ ਜ਼ਮੀਨ ਖੁੱਸਣ ਵਾਲੀ ਗੱਲ ਤੇ ਖੇਤੀ ਮੰਡੀ ਟੁੱਟਣ ਵਾਲੀ ਗੱਲ ਇਹ ਜਿਉਂ ਦੀ ਤਿਉਂ ਸਾਡੇ ਸਿਰ ਤੇ ਲਟਕ ਰਹੀ ਹੈਗੀ ਆ ਇਹ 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 ਵੱਡਾ ਮਸਲਾ ਹੈਗਾ ਦੂਸਰਾ ਜਿਹੜਾ ਹੁਣ ਅਸੀਂ ਐਲਾਨ ਕਰ ਕੀਤਾ ਵਾ ਇਹ ਜਿਹੜੀ 9 ਤਰੀਕ ਨੂੰ ਮੋਦੀ ਜੀ ਹੁਣਾਂ ਚਿੱਠੀ ਲਿਖੀ ਸੀ ਉਹਦੇ ਵਿੱਚ ਸੀਗਾ ਵੀ ਤੁਹਾਨੂੰ ਸਾਰੀਆਂ ਫਸਲਾਂ ਤੇ ਐਮ ਐਸ ਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾ ਕੇ ਦੇਵਾਂਗੇ ਜਿਹੜੀ ਵੱਡੀ ਮੰਗ ਹੈਗੀ ਆ ਇਹ ਤੋਂ ਗਾਂ ਡਾਕਟਰ ਸੁਆਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਦਿੱਤੇ ਜਾਣੇ ਆ ਔਰ ਉਹਦੇ ਵਿੱਚ ਤੁਸੀਂ ਦੇਖ ਲਓ ਵੀ ਬਹੁਤ ਵੱਡੀਆਂ ਸਮੱਸਿਆਵਾਂ ਸਾਡੇ ਸਾਹਮਣੇ ਆ ਰਹੀਆਂ ਵੀ ਸਾਲ ਲੰਘ ਗਿਆ 2 ਸਾਲ ਹੋ ਗਿਆ ਕਿਸੇ ਨੇ ਸਾਡੀ ਬਾਤ ਨਹੀਂ ਸੁਣੀ ਹੋਗੀ ਇਹਦੇ ਨਾਲ ਦੀ ਨਾਲ ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਕਰਜ਼ਾ ਵਾ ਉਹ ਖਤਮ ਕੀਤਾ ਜਾਵੇ ਔਰ ਜਿਹੜੀਆਂ ਆਪ ਦੀਆਂ ਸਰਕਾਰ ਦੇਆਂ ਮੰਤਰੀ ਪਦਰ ਤੇ ਜਿਹੜੀਆਂ ਸੰਸਥਾਵਾਂ ਨੇ ਜਿਹੜੀਆਂ ਧਿਆਨ ਰੱਖਦੀਆਂ ਉਹਨਾਂ ਮੁਤਾਬਕ 2017 ਤੱਕ 45 ਲੱਖ ਕਰੋੜ ਰੁਪਇਆ ਸਾਨੂੰ ਐਮਐਸਪੀ ਦਾ ਪੂਰਾ ਰੇਟਨਾਮ ਮਿਲਣ ਕਰਕੇ ਘਟਾ ਪਿਆ ਔਰ ਜਿਹੜੀ 2022 ਦੀ ਰਿਪੋਰਟ ਆ ਉਹੀ ਦੱਸਦੀ ਹੈ ਵੀ 14 ਲੱਖ ਕਰੋੜ ਰੁਪਏ ਦਾ ਕਟਾ ਇੱਕ ਸਾਲ ਵਿੱਚ ਪੈ ਗਿਆ ਹੈ ਮੰਤਰੀ ਪਦਰ ਦੀਆਂ ਸੰਸਥਾਵਾਂ ਦੀਆਂ ਰਿਪੋਰਟਾਂ ਆਗੀਆਂ ਇਸ ਕਰਕੇ ਅਸੀਂ ਕਹਿੰਦੇ ਹਾਂ ਤੁਸੀਂ ਸਾਡਾ ਬੰਦਾ ਹੀ ਦੇ ਦਿਓ ਇਹ ਤੋਂ ਗਾਂ ਲਖੀਮਪੁਰ ਖਰੀਦਾ ਇਨਸਾਫ ਲੈਣਾ ਜਿਹੜੇ ਅਜੇ ਮਿਸ਼ਰਾ ਟੈਨੀ ਜੀ ਆ ਦੇਖੋ ਮੰਤਰੀ ਮੰਡਲ 'ਚ ਬੈਠੇ ਹੋ ਜਿਵੇਂ ਮੋਦੀ ਸਰਕਾਰ ਤੁਹਾਨੂੰ ਪਤਾ ਰਾਮ ਲਾਲਾ ਜੀ ਦੇ ਮੰਦਿਰ ਦਾ ਉੱਥੇ ਉਦਘਾਟਨ ਕੀਤਾ ਨਵਾਂ ਬਣਾਇਆ ਮੈਂ ਕਹਿੰਦਾ ਵੀ ਇਹੋ ਜੀ ਸਰਕਾਰ ਦੇ ਵਿੱਚ ਕਿਸਾਨਾਂ ਦੇ ਕਾਤਲ ਮੰਤਰੀ ਨਹੀਂ ਹੋਣੇ ਚਾਹੀਦੇ ਇਹੋ ਜਿਹੇ ਤੇ ਉਹਨਾਂ ਨੂੰ ਇਹੋ ਜੇ ਸਮਾਗਮਾਂ ਵਿੱਚ ਸ਼ਾਮਲ ਕੀਤਾ ਗਿਆ ਦੂਸਰਾ ਹੈਗਾ ਸਾਡਾ ਵੀ ਜਿਹੜੇ ਸਾਰੇ ਕੇਸ ਪਾਏ ਹੈਗੇ ਆ ਸਾਡੇ ਤੇ ਦਿੱਲੀ ਅੰਦੋਲਨ ਉਹ ਚ ਵਾਪਸ ਲੈਣ ਦਾ ਸਵਾਲ ਸੀ ਬਿਜਲੀ ਸੰਸ਼ੋਧਨ ਬਿੱਲ ਜਿਹੜਾ ਸਾਰੇ ਲੋਕਾਂ ਨੂੰ ਪ੍ਰਭਾਵਿਤ ਕਰਦਾ ਉਹ ਵੀ ਲੈਣ ਦਾ ਹੈਗਾ ਔਰ ਪੋਲੂਸ਼ਨ ਐਕਟ ਦੇ ਵਿੱਚੋਂ ਕਿਸਾਨ ਨੂੰ ਨਹੀਂ ਕੱਢਿਆ ਗਿਆ ਨਾਲ ਦੀ ਨਾਲ ਜਿਹੜਾ 52 ਸਾਲ ਤੋਂ ਉੱਪਰ ਕਿਸਾਨ ਹੋ ਜਾਂਦਾ ਮਜ਼ਦੂਰ ਉਹਨੂੰ ਪੈਨਸ਼ਨ ਦਿੱਤੀ ਜਾਵੇ 10000 ਰੁਪਿਆ ਤੇ ਜਿਹੜਾ ਫਸਲੀ ਬੀਮਾ ਯੋਜਨਾਵਾਂ ਉਹ ਚਾਲੂ ਕੀਤੀ ਜਾਵੇ ਇਹ ਇਹ ਫੈਸਲੇ ਹੋਇਆ ਇਹਦੇ ਨਾਲ ਦੀ ਨਾਲ 26 ਜਨਵਰੀ ਨੂੰ ਆਪਾਂ ਨਵਰੀ ਸਿੰਘ ਜੀ ਡਿਬਡਬਾ ਤੇ ਜਿਹੜੇ ਦਿੱਲੀ ਦੇ ਸ਼ਹੀਦ ਆ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਪੂਰੇ ਦੇਸ਼ ਦੇ ਵਿੱਚ ਕੈਂਡਲ ਮਾਰਚ ਕਰਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਊਗੀ ਔਰ ਤੁਹਾਨੂੰ ਪਤਾ ਹੋਊਗਾ ਵੀ 29 ਜਨਵਰੀ ਨੂੰ ਸਾਡੀ ਸਟੇਜ ਤੇ ਸਿੰਘੂ ਬਾਰਡਰ ਤੇ ਪਾਸ਼ਪਾ ਤਿਆਰਾਸਸਤੇ ਬੰਦਿਆਂ ਨੇ ਹਮਲਾ ਕੀਤਾ ਸੀ ਉਦੋਂ ਸਾਡੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਪਿੰਡਾਂ ਵਿੱਚ ਮੋਦੀ ਸਰਕਾਰ ਦੇ ਅਰਥੀ ਫੂਕ ਮਜਾਰੇ ਕਰੂਗੀ। ਤੋਂ ਇਹ ਇਹ ਇਹਦੇ ਨਾਲ ਨਾਲ ਹੁਣ ਅਸੀਂ 24 ਤੋਂ ਪੂਰੇ ਪੰਜਾਬ ਦੇ ਵਿੱਚ ਤੇ ਗਾਹ ਆਉਣ ਵਾਲੇ ਸਮੇਂ ਵਿੱਚ ਕਨਵੈਨਸ਼ਨਾਂ ਸ਼ੁਰੂ ਕਰ ਰਹੇ ਹਾਂ ਇਲਾਕੇ ਪੱਦਰ ਦੀਆਂ ਤਾਂ ਇੱਕ ਗਾਂਹ ਜਾ ਕੇ ਇੱਕ ਫਰਵਰੀ ਤੋਂ ਬਾਅਦ ਇਹ ਟਰੈਕਟਰ ਮਾਰਚ ਪਿੰਡਾਂ ਚ ਕਸਬਿਆਂ ਚ ਲਗਾਤਾਰ ਮੁਹਿਮ ਬਣਾ ਕੇ ਚਲਾਏ ਜਾਣਗੇ। ਆਪਾਂ ਜਿਹੜੇ ਡਰਾਈਵਰ ਵੀਰ ਨੇ ਜਿਹੜੇ ਜਿਨ੍ਹਾਂ ਨੇ ਜਿਨ੍ਹਾਂ ਦੇ ਖਿਲਾਫ ਕਾਨੂੰਨ ਸਖਤ ਬਣਾਇਆਗਾ ਉਹਨਾਂ ਦੀ ਹੜਤਾਲ ਦੀ ਹਮਾਇਤ ਵੀ ਕਰਦੇ ਅੰਦੋਲਨ ਲੜ ਰਹੇ ਹੈਗੇ ਆ ਤੇ ਦੂਸਰਾ ਹੈਗਾ ਵੀ ਜਿਹੜਾ ਆਪਣਾ ਹੈਗੇ ਆ ਕਿ ਫੌਜੀ ਵੀਰ ਠੀਕ ਹੈ ਜੀ ਉਹ ਉਹ ਵੀ ਸੰਘਰਸ਼ ਕਰ ਰਹੇ ਸੀ ਉਹਨਾਂ ਦੇ ਹੜਤਾਲ ਦੇ ਵੀ ਹਮਾਇਤ ਕਰਦੇ ਆ ਔਰ ਮੀਡੀਆ ਕੋ ਵੀ ਆਸਰਾ ਕਰਦੇ ਆ ਵੀ ਇਸ ਵੱਡੇ ਅੰਦੋਲਨ ਦੇ ਵਿੱਚ ਸਾਡਾ ਸਹਿਯੋਗੀ ਰਹੂਗਾ ਜਿਹੜੇ ਬੁੱਧੀਜੀਵੀ ਨੇ ਠੀਕ ਹੈ ਜੀ ਅੰਡਰਾਈ ਭਰਾ ਨੇ ਸਾਡੇ ਸਾਰਿਆਂ ਕੋਲ ਸਹਿਯੋਗ ਮੰਗਦਿਆਂ ਤਾਹੀਂ ਜਿਹੜਾ ਦਿੱਲੀ ਦਾ ਅੰਦੋਲਨ ਜਿੱਤਿਆ ਜਾ ਸਕਦਾ ਵੇ ਇਸੇ ਕਰਕੇ ਸੱਦਾ ਦੇ ਕੇ ਇਹ ਤੁਹਾਡੇ ਸਾਹਮਣੇ ਪੱਖ ਰੱਖਣਾ ਸੀਗਾ ਪਿੰਡਾਂ ਦੇ ਵਿੱਚ ਉਹ ਕਿਦਾਂ ਦਾ ਹੰਗਾਰਾ ਮਿਲਿਆ ਤੁਸੀਂ ਕਿੱਦਾਂ ਦੇ ਵਿੱਚ ਘੁੰਮ ਰਹੇ ਹੋ ਇਹਨਾਂ ਦੇ ਵਿੱਚ ਘੁੰਮ ਰਹੇ ਹੋ ਇਹਨਾਂ ਦਾ ਹੰਗਾਰਾ ਮਿਲਿਆ ਰੋਕ ਦੇਖੋ ਇੱਕ ਤਾਂ ਹੁਣ ਅਸੀਂ ਦੋ ਆਪੀ ਜਿਹੜੇ ਲਗਭਗ ਕਹਿ ਲਓ ਵੀ ਜਿਹੜਾ ਮੈਂ ਘੁੰਮ ਕੇ ਆਇਆ ਉਹ ਪੰਜ ਸੂਬਿਆਂ ਵਿੱਚ ਘੁੰਮ ਕੇ ਆਇਆ ਤੇ ਲਗਭਗ ਬਹੁਤ ਵੱਡਾ ਸਹਿਯੋਗ ਮਿਲਿਆ ਜਿੱਥੋਂ ਤੱਕ ਪੰਜਾਬ ਦੇ ਪਿੰਡਾਂ ਦਾ ਸਵਾਲ ਹੈਗਾ ਸਾਡੇ ਅੰਮ੍ਰਿਤਸਰ ਜ਼ਿਲ੍ਹੇ ਦੀ ਮੇਰੇ ਕੋਲ ਰਿਪੋਰਟ ਹੈਗੀ ਆ ਸਾਡੇ ਟਰੈਕਟਰ ਟਰਾਲੀਆਂ ਜਾਨੀ ਇੱਕ ਰਾਮਦਵਾਲੀ ਪਿੰਡ ਹੈ ਜਿਸ ਚੋਂ 102 ਟਰੈਕਟਰ ਟਰਾਲੀਆਂ ਤਿਆਰ ਨੇ ਔਰ 5000 ਟਰੈਕਟਰ ਟਰਾਲੀਆਂ ਦੀ ਰਿਪੋਰਟ ਸਾਥੋਂ ਅੰਮ੍ਰਿਤਸਰ ਜ਼ਿਲ੍ਹੇ ਚ ਆ ਗਈ ਆ ਬਾਈ ਨੇਮ ਤੁਸੀਂ ਲੈ ਸਕਦੇ ਹੋ ਲਿਸਟ ਸਾਡੇ ਕੋ ਤਾਂ ਮਤਲਬ ਪੂਰੀ ਤਿਆਰੀ ਪੰਜਾਬ ਪੱਧਰ ਤੇ ਹਰੇਕ ਜਥੇਬੰਦੀ ਜੋ ਐਸਕੇਮ ਨਾਨ ਪੋਲੀਟੀਕਲ ਹੋ ਆਪਣੀ ਪੱਧਰ ਤੇ ਜੋਰ ਲਾ ਰਿਆ ਹੁਣ ਤੁਸੀਂ ਦੇਖੋ ਵੀ ਸਾਡੇ ਫਾਰਮ 76 ਆ ਗਈਆਂ ਜਥੇਬੰਦੀਆਂ ਨਾਨ ਪੋਲੀਟੀਕਲ ਦੇ ਨਾਲ ਵੀ ਲਗਭਗ ਇੰਨੀਆਂ ਜਥੇਬੰਦੀਆਂ 150 ਹੋ ਗਈਆਂ ਅਰ 30 ਜਥੇਬੰਦੀਆਂ ਨਾਲ ਸਾਡੀ ਗੱਲ ਚੱਲ ਰਹੀ ਆਉਣ ਵਾਲੇ ਸਮੇਂ 'ਚ 30 ਜਥੇਬੰਦੀਆਂ ਲਗਭਗ ਸਾਡੇ ਫੋਰਮ ਜਿਹੜਾ ਕਿਸਾਨਾਂ ਮਜ਼ਦੂਰਾਂ ਦਾ ਸਾਡਾ ਮੋਰਚਾ ਹੋਊਗਾ ਉਹਦੇ ਵਿੱਚ ਹੀ ਸੈਂਕੜੇ ਜਥੇਬੰਦੀਆਂ ਹੋਣਗੀਆਂ ਦੇਖੋ ਉਹਦੇ ਚ ਤਾਮਿਲਵਾ ਕੇਰਲਾਵਾ ਪੌਂਡੀਚੇਰੀਆ ਬਿਹਾਰਆ ਮੱਧ ਪ੍ਰਦੇਸ਼ਆ ਇਹ ਸਾਡੇ ਕੋਲ ਬਾਕੀ ਤਾਂ ਰਾਜਸਥਾਨ ਹਰਿਆਣਾ ਇਹ ਜੂਪੀ ਉਤਰਾਖੰਡ ਪੰਜਾਬ ਇਹ ਤਾਂ ਪਹਿਲੋ ਸੀਗਾ ਇਹ ਇਹ ਤੋਂ ਇਲਾਵਾ ਲਗਭਗ 11 12 ਸਟੇਟਾਂ ਦਾ ਸਮਰਥਨ ਆਪਣੇ ਕੋ ਆ ਗਿਆ ਮੈਂ ਤਾਂ ਕਿ ਜੇ ਤੁਹਾਡੀ ਜਾਣਕਾਰੀ ਹੈਗੀ ਉਦੋਂ ਸਰਕਾਰ ਨੇ ਵਿਚਾਰੀ ਕੀਤੀ ਹੋਵੇ ਪ੍ਰਸ਼ਾਸਨ ਦੇ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਹੋਵੇ ਤੁਹਾਨੂੰ ਜਿਹੜਾ ਕਿਉਂ ਨਹੀਂ ਦੇਖੋ ਸਾਡੇ ਕੋ ਇਨਪੁਟਸ ਆ ਗਿਆ ਵੀ ਮੋਦੀ ਜੀ ਦੀ ਸਰਕਾਰ ਕਿੱਲਾਂ ਵੀ ਫਸਲ ਲਗਾਉਣ ਲਈ ਤਿਆਰ ਬੈਠੀ ਆ ਤਾਂ ਉਹ ਹੋਊਗਾ ਔਰ ਦੇਖੋ ਕਿਉਂਕਿ ਸਾਡੀ ਕੇਂਦਰ ਨਾਲ ਮੁੱਖ ਤਾਂ ਲੜਾਈ ਹੈਗੀ ਆ ਤੋਂ ਅਸੀਂ ਪੰਜਾਬ ਸਰਕਾਰ ਤੋਂ ਤਾਂ ਆਸ ਨਹੀਂ ਰੱਖਦੇ ਹੈਗੇ ਪਿਓ ਆ ਪਰ ਕਿਸੇ ਤੇ ਵੀ ਯਕੀਨ ਨਹੀਂ ਕੀਤਾ ਜਾਗਦਾ ਜੇ ਪੰਜਾਬ ਸਰਕਾਰ ਨੇ ਸਾਡੇ ਨਾਲ ਕਦੇ ਪੰਗਾ ਖੜਾ ਕੀਤਾ ਤਾਂ ਅਸੀਂ ਭਗਵੰਤ ਮਾਨ ਨੂੰ ਕਹਿ ਦੇਣਾ ਚਾੁੰਨੇ ਆ ਵੀ ਪੰਜਾਬ ਦੇ ਕਿਸੇ ਥਾਂ ਤੇ ਵੜਨ ਨਹੀਂ ਦੇਾਂਗੇ ਕਿਸੇ ਰੈਲੀ ਤੇ ਇਹ ਯਾਦ ਰੱਖੇ ਔਰ ਅਸੀਂ ਕੇਂਦਰ ਨਾਲ ਲੜਨ ਜਾ ਰਹੇ ਹਾਂ ਕੇਂਦਰ ਨਾਲ ਸਾਡੀਆਂ ਡਿਮਾਂਡਾਂ ਹੈਗੀਆਂ ਔਰ ਪੰਜਾਬ ਸਰਕਾਰ ਨੇ ਖੁਦ ਐਮਐਸਪੀ ਮੰਗੀ ਹੈਗੀ ਹੈ ਕੇਂਦਰ ਕੋਲੋਂ ਵੀ ਅਸੀਂ ਐਮਐਸਪੀ ਦਊ ਪੂਰੀ ਤਰ੍ਹਾਂ ਤੇ ਜੇ ਇਹ ਕੇਂਦਰ ਵਿਰੋਧੀ ਸਟੇਟ ਨੇ ਵੀ ਸਾਡੀਆਂ ਜੜੀਆਂ ਜਾਂ ਐਂਡੀਆ ਪੂਰਾ ਗਠਜੋੜ ਹੈਗਾ ਤੇ ਇਹਨਾਂ ਦੀਆਂ ਸਰਕਾਰਾਂ ਸਾਡੇ ਵਿਰੋਧਨਾ ਕਹਿ ਕੇ ਅਸੀਂ ਇਹਨਾਂ ਕੋ ਆਸ ਰੱਖਾਂਗੇ ਸਾਡੇ ਮੁੱਦਿਆਂ ਤੇ ਮਸਲਿਆਂ ਨੂੰ ਚੱਕਣ